ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਵਲੌਗ ਚੈਨਲ ਤੇ। ਤੇ ਅੱਜ ਆਪਾਂ ਕਈ ਦਿਨਾਂ ਬਾਅਦ ਵਲੌਗ ਪਾ ਰਹੇ ਹਾਂ ਜੀ। ਤੇ ਦਿਨ ਹੈਗਾ ਅੱਜ ਬੁੱਧਵਾਰ ਤੇ ਟਾਈਮ ਹੋ ਗਿਆ ਸਵੇਰ ਦਾ 8 ਵਜੇ ਦਾ। ਤੇ ਇੱਧਰ ਆਪਾਂ ਸਾਰੇ ਕੱਪੜੇ ਧੋ ਤੇ, ਬਹੁਤ ਕੱਪੜੇ ਹੋ ਜਾਂਦੇ ਆ ਦੋ ਦਿਨਾਂ ਤੋਂ, ਬਹੁਤ ਜ਼ਿਆਦਾ। ਤਿੰਨ ਚਾਰ ਤਣੀਆਂ ਧੋਤੀਆਂ, ਸਾਰੇ ਕੱਪੜੇ ਕੱਪੜੇ ਟੰਗੇ ਪਏ, ਬਹੁਤ ਕੱਪੜੇ ਹੋ ਜਾਂਦੇ ਹੈਗੇ। ਤੇ ਸਵੇਰੇ ਉੱਠਣ ਸਾਰ ਪਹਿਲਾਂ ਮੈਂ ਅੱਜ ਮਸ਼ੀਨ ਹੀ ਲਾਈ, ਕੱਪੜੇ ਪਾਏ ਮਸ਼ੀਨ 'ਚ। ਫਤਿਹ ਵਰਗੇ ਸੁੱਤੇ ਪਏ ਸੀ ਉਦੋਂ ਤੇ ਛੋਟਾ ਕਾਕਾ ਵੀ ਸੁੱਤਾ ਪਿਆ ਸੀਗਾ। ਫਿਰ ਮੈਂ ਸਵੇਰੇ ਸਵੇਰੇ ਪਹਿਲਾਂ ਕੱਪੜੇ ਪਾਤੇ ਅੱਜ ਮਸ਼ੀਨ 'ਚ। 5:30 ਵਜੇ ਲਾਈ ਸੀ ਮੈਂ ਮਸ਼ੀਨ। ਤੇ ਇਹ ਤੋਂ ਪਹਿਲਾਂ ਕਾਕਾ ਅੱਜ ਉੱਠਿਆ ਹੋਇਆ ਸੀਗਾ 3 ਵਜੇ ਤੋਂ ਪਹਿਲਾਂ ਦਾ, ਤੇ ਫਿਰ ਮੈਨੂੰ ਨੀਂਦ ਹੀ ਨਹੀਂ ਆਈ ਹੈਗੀ। ਤੇ ਕਾਕੇ ਨੂੰ ਹੁਣ ਦਿੱਤੀ ਹੈ ਦਵਾਈ। ਅੱਜ ਕਾਕੇ ਦੀ ਤਬੀਅਤ ਠੀਕ ਨਹੀਂ ਸੀ ਲੱਗ ਰਹੀ, ਜਿਵੇਂ ਐਂ ਲੱਗਦਾ ਸੀ ਜਿਵੇਂ ਬੁਖਾਰ ਹੋਇਆ ਹੁੰਦਾ। ਕੱਲ੍ਹ ਵੀ ਉਹ ਸੁੱਤਾ ਜਿਹਾ ਰਿਹਾ ਦਿਨੇ ਕਾਫੀ ਟਾਈਮ, ਤੇ ਮੈਨੂੰ ਕੱਲ੍ਹ ਦਾ ਹੀ ਲੱਗਿਆ ਜਿਵੇਂ ਉਹਨੂੰ ਬੁਖਾਰ ਬਖੂਰ ਹੋਇਆ ਹੁੰਦਾ, ਇਸ ਕਰਕੇ। ਤੇ ਉਹ ਹੁਣ ਵੀ ਪਿਆ ਗਾ, ਦਵਾਈ ਦਿੱਤੀ ਆ ਹੁਣ ਉਹਨੂੰ। ਤੇ ਸਵੇਰੇ 2:45 ਵਜੇ ਦਾ ਉੱਠਿਆ ਹੋਇਆ ਸੀਗਾ, ਤੇ ਫਿਰ ਮੈਂ ਵੀ ਉਦੋਂ ਦੀ ਉੱਠੀ ਹੋਈ ਸੀ, ਫਿਰ ਮੈਨੂੰ ਨੀਂਦ ਹੀ ਨਹੀਂ ਆਈ। ਫਿਰ ਮੈਂ ਸਿੱਧੇ ਹੀ ਕੱਪੜੇ ਕੁੱਪੜੇ ਪਾਤੇ ਮਸ਼ੀਨ 'ਚ, ਤੇ ਤਾਂ ਕਰਕੇ ਮੈਨੂੰ ਨੀਂਦ ਨਹੀਂ ਆਈ। ਤੇ ਇੱਧਰ ਆ ਗਏ ਫਤਿਹ ਵਰਗੇ, ਆ ਗਏ ਦੁੱਧੂ ਲੈ ਕੇ, ਡੈਰੀ ਗਏ ਸੀਗੇ ਇਹ। ਡੈਰੀ 'ਚ ਦੁੱਧੂ ਲੈਣ ਗਿਆ ਹੋਇਆ ਸੀਗਾ ਉਹਦੇ ਪਾਪਾ ਨਾਲ, ਤੇ ਨਾਲੇ ਦੁਕਾਨ ਤੋਂ ਸਮਾਨ ਮੰਗਾਇਆ ਸੀਗਾ। ਕੀ ਕਹਿਣਾ? ਬਨੈਣ ਕਾਹਤੋਂ ਖਿੱਚੀ ਆ ਨਾਲ ਦੀ? ਲੈ। ਬਨੈਣ ਖਿੱਚੀ ਜਾਂਦਾ ਆਪਦੀ। ਨਾ, ਇਹ ਨਹੀਂ ਕਰਦੇ ਹੁੰਦੇ। ਤੇ ਇੱਧਰ ਅਸੀਂ ਗਵਾਰਾ ਪੱਟ ਤਾ, ਬਸ ਦੋ ਹੀ ਬੂਝੇ ਰਹਿ ਗਏ ਗਵਾਰੇ ਦੇ। ਤੇ ਭਿੰਡੀਆਂ ਵਗੈਰਾ ਵੀ ਹੁਣ ਅਸੀਂ ਪੱਟ ਦੇਣੀਆਂ।
ਮਾਮਾ, ਮੈਂ ਇਹ ਜਾਈ ਖਾ ਲਾ ਮਾਮਾ।
ਭਿੰਡੀਆਂ ਨੂੰ ਨਾ ਉਹ ਹੋ ਗਿਆ, ਬਿਮਾਰੀ ਜਿਹੀ ਪੈ ਗਈ ਹੋਰ ਹੀ ਭਿੰਡੀਆਂ ਨੂੰ। ਤੇ ਇੱਧਰ ਚਿੱਬੜ ਲੱਗੇ ਹੋਏ ਆ ਵਾਧੂ, ਬਹੁਤ ਲੱਗੇ ਹੋਏ ਆ। ਅੱਧੀਆਂ ਵੇਲਾਂ ਮੈਂ ਪਟਾਤੀਆਂ ਇਹਨਾਂ ਤੋਂ, ਅੱਧੇ ਤੋੜ ਲਏ ਅਸੀਂ ਇਹ।
ਤੇ ਭਿੰਡੀਆਂ ਨੂੰ ਹੋਰ ਹੀ ਬਿਮਾਰੀ ਜਿਹੀ ਪੈ ਗਈ, ਤਾਂ ਕਰਕੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਪੱਟ ਦਈਏ ਹੁਣ। ਤੇ ਨਾਲ ਇਹਨਾਂ ਨੂੰ ਵੀ, ਮਿਰਚਾਂ ਮੁਰਚਾਂ ਨੂੰ ਵੀ ਬਿਮਾਰੀ ਪਾ ਦੂਗੀ ਫਿਰ ਇਹ। ਹੋਰ ਹੀ ਚਿੱਟੀ ਜਿਹੀ ਬਿਮਾਰੀ ਪੈ ਗਈ ਉਹਨਾਂ ਨੂੰ ਭਿੰਡੀਆਂ ਨੂੰ। ਤੇ ਮਿਰਚਾਂ ਵੇਖੋ ਕਿੰਨੀਆਂ ਲੱਗੀਆਂ, ਬਹੁਤ ਮਿਰਚਾਂ ਲੱਗਦੀਆਂ।
ਭਿੰਡੀਆਂ ਤੋੜਨੀਆਂ ਇੱਕ ਵਾਰੀ ਨਹੀਂ।
ਨਾ, ਭਿੰਡੀਆਂ ਨਹੀਂ ਤੋੜਨੀਆਂ, ਗੰਦੀਆਂ ਜਿਹੀਆਂ ਹੋਰ ਹੀ ਰਹਿਣ ਦੇ, ਦਵਾ ਹੋਰ ਹੀ ਹੈ ਤਾਂ ਬਿਮਾਰੀ ਜਿਹੀ ਵਾਲੀਆਂ। ਤੇ ਆਹ ਵੇਖੋ ਮਿਰਚਾਂ ਹੀ ਮਿਰਚਾਂ ਬਹੁਤ ਸੋਹਣੀਆਂ ਲੱਗੀਆਂ।
ਆਹ ਛੋਟੇ ਬੂਟੇ ਵੀ ਪੱਟੋ, ਕੋਈ ਨਾ, ਬਾਅਦ ਮੈਂ ਕਰਾਉਣਾ।
ਸਾਰੇ ਪੱਟ ਦੋ ਫਿਰ, ਛੋਟੇ ਵੱਡੇ ਭਿੰਡੀਆਂ ਦੇ। ਕੰਡ ਜੀ ਲਾ ਲਓਗੇ। ਪਰ ਆਹ ਸਾਰੇ ਕੱਪੜਿਆਂ ਨੂੰ ਕੰਡ ਲੱਗ ਜੂਗੀ ਧੋਤੇ ਹੋਇਆਂ ਨੂੰ। ਹੁਣ ਪਾਈ ਆ। ਇੱਧਰ ਨਾ ਤੋਰੀਆਂ ਲੱਗੀਆਂ ਪਈਆਂ ਸੀ ਪਹਿਲਾਂ, ਤੋਰੀਆਂ ਵੀ ਵੇਲਾਂ ਪੱਟਣ ਦਾ ਇਰਾਦਾ ਸੀਗਾ, ਫਿਰ ਮੈਂ ਆਖਿਆ ਚੱਲ ਸੋਹਣੀਆਂ ਲੱਗੀਆਂ ਪਈਆਂ ਤੋਰੀਆਂ, ਕਾਹਨੂੰ ਪੱਟਣੀਆਂ। ਕਾਫੀ ਲੱਗੀਆਂ ਪਈਆਂ ਇਹ ਛੋਟੀਆਂ ਛੋਟੀਆਂ, ਤੇ ਮੈਂ ਕਿਹਾ ਚੱਲ ਇੱਕ ਵਾਰੀ ਤੋੜ ਲਈਏ, ਫਿਰ ਇਹ ਵੀ ਪੱਟ ਦੇਣੀਆਂ ਵੇਲਾਂ। ਤੇ ਬਸ ਕੱਲੀਆਂ ਮਿਰਚਾਂ ਦੇ ਬੂਝੇ ਰਹਿ ਜਾਣਗੇ ਤੇ ਇੱਕ ਬੈਂਗਣੀ ਦਾ ਬੂਝਾ ਉਹ ਪਰਾਂ ਖੜਾ ਗਾ, ਉਹ ਰਹਿ ਜੂਗਾ। ਉਹ ਤੇ ਬੈਂਗਣੀ ਕਾਫੀ ਲੱਗਦੀ ਹੈਗੀ। ਤੇ ਪਹਿਲਾਂ ਇੱਧਰ ਲੱਗੇ ਹੋਏ ਸੀ ਬੈਂਗਣੀ ਦੇ, ਉਹ ਤਾਂ ਖਰਾਬ ਹੋ ਗਏ ਬੂਝੇ, 6-7 ਲਾਏ ਹੋਏ ਸੀ। ਤੇ ਹੁਣ ਆਪਾਂ ਬੀਜ ਦਾਂਗੇ ਨਵੀਆਂ ਸਬਜ਼ੀਆਂ,
ਪਾਪਾ।
ਸਰਦੀ ਵਾਲੀਆਂ ਸਬਜ਼ੀਆਂ ਬੀਜਣੀਆਂ ਹੁਣ, ਸਰਦੀ ਵਾਲੀਆਂ ਸਬਜ਼ੀਆਂ ਬੀਜ ਦਾਂਗੇ।
ਪਿੱਛੇ ਹੋ ਜਾ, ਉਹਨਾਂ ਨੂੰ ਹੱਥ ਲੱਗ ਜੂ।
ਤੇ ਆਹ ਸਾਰੀਆਂ ਪੱਟ ਦੇਣੀਆਂ, ਬਸ ਕੱਲੀਆਂ ਮਿਰਚਾਂ ਦੇ ਬੂਝੇ ਰੱਖਾਂਗੇ ਆਪਾਂ। ਕਈ ਬੂਝੇ ਆ 5-6 ਮਿਰਚਾਂ ਦੇ।
ਮਮਾ, ਇਹ ਜਾਈ ਬਲੇ ਤੋਂ ਕੋਲ ਮਮਾ।
ਪਾਪਾ ਤੋਂ ਖੁਲਾ ਲਾ, ਮੈਂ ਨਹੀਂ ਦਾਈ ਖੋਲਦੀ ਤੇਰੀ। ਦਾਈ ਖੋਲਦੇ ਕਹਿੰਦਾ, ਟੌਫੀ ਨੂੰ ਦਾਈ ਕਹਿੰਦਾ, ਇਹਨੂੰ ਪਤਾ ਨਹੀਂ।
ਦਾਈ ਕੋਲ ਬਾਬਾ।
ਇਹਨੂੰ ਅਸੀਂ ਦਵਾਈ ਨਹੀਂ ਕਦੇ ਟੌਫੀ।
ਟੱਪੀ ਕੋ ਇਹ।
ਕੀ ਆ ਇਹ?
ਟੱਪੀ ਆ ਲੱਗਦਾ।
ਹਾਂ, ਹੁਣ ਪਤਾ ਲੱਗ ਗਿਆ ਵੀ ਟੌਫੀ ਆ ਨਾ, ਮੰਮਾ ਨੇ ਟੌਫੀ ਕਹਿਤਾ। ਖਾਂਦੇ ਨਹੀਂ ਹੁੰਦੇ ਟੌਫੀ, ਬਾਊ ਹੁੰਦੇ ਉਹ ਚ। ਤੇ ਹਨਾ ਹੋਰ ਹੀ ਹਰੇਵਾਈ ਜਿਹੀ ਜੰਮ ਗਈ, ਰੋਜ਼ ਮੀਂਹ ਆਏ ਰਹਿੰਦੇ ਆ। ਤੇ ਆਪੇ ਮੈਂ ਕਿਹਾ ਧੁੱਪ ਧੱਪ ਨਾਲ ਇੱਕ ਅੱਧੇ ਦਿਨ ਦੀ ਧੁੱਪ ਲੱਗ ਗਈ ਤਾਂ ਆਪੇ ਉਹ ਹੋ ਜਾਣੀ ਹੈ ਸਹੀ।
ਮਮਾ, ਮੰਮੀ, ਦਾਈ ਆਈ ਛੇ ਰੋਲ ਇਹ ਬਾਬਾ ਲਾ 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 ਛੇ।
ਤੇ ਆਹ ਰੰਗ ਕਰਵਾਇਆ ਹੋਇਆ ਸੀਗਾ ਸ਼ੀਸ਼ਿਆਂ ਤੋਂ, ਹਜੇ ਉਤਾਰਿਆ ਹੀ ਨਹੀਂ, ਤੇ ਰੰਗ ਹਜੇ ਉਦੋਂ ਕਰ ਰਹੇ ਸੀਗੇ ਤੇ ਕਾਕਾ ਹੋ ਗਿਆ ਸੀ ਆਪਣੇ ਉਦੋਂ, ਫਿਰ ਤਾਂ ਕਰਕੇ ਮੈਂ ਤਾਂ ਕੰਮ ਕੁਮ ਕਰਨਾ ਨਹੀਂ ਸੀ ਕੋਈ, ਫਿਰ ਸਾਡਾ ਟਾਈਮ ਹੀ ਨਹੀਂ ਲੱਗਿਆ। ਫਤਿਹ ਦੇ ਪਾਪਾ ਦਾ ਵੀ ਸ਼ੀਸ਼ਿਆਂ ਸ਼ੂਸ਼ਿਆਂ ਤੋਂ ਰੰਗ ਰੁੰਗ ਉਤਾਰ ਦੂਗਾ।
ਆਤੀ।
ਤੇ ਰੰਗ ਤਾਂ ਹਜੇ ਅੱਧ ਵਿਚਾਲੇ ਪਿਆ ਸੀ ਉਦੋਂ ਜਦੋਂ ਕਾਕਾ ਹੋ ਗਿਆ।
ਆਤੀ। ਆਤੀ ਮਮਾ। ਆਤੀ ਦਾਈ।
ਕੀ ਹੋ ਗਿਆ? ਦਾਈ।
ਆਤੀ ਦਿਗਾ ਟੋਕੇ।
ਹਾਂ, ਪੁੱਠੇ ਕੰਮ ਕਰਦਾ।
ਪਾਪਾ।
ਤੇ ਕੱਪੜੇ ਕੁੱਪੜੇ ਹੁਣ ਮੈਂ ਧੋ ਤੇ ਸੀਗੇ ਤੇ ਹੁਣ ਮੈਂ ਚੱਲੀ ਆਂ ਅੰਦਰ।
ਮਮਾ।
ਹਾਂ।
ਇਹ ਤਾਂ ਕਿਆ ਹੈ? ਚੁੱਕਿਆ ਚੁੱਕਿਆ ਮੰਮੀ।
ਹਾਂ, ਕਾਕਾ ਹਜੇ ਸੁੱਤਾ ਪਿਆ ਹੈਗਾ, ਦੁਬਾਰੇ ਸੌਂ ਗਿਆ ਇਹ, ਦਵਾਈ ਦੇ ਕੇ ਪਾਤਾ ਇਹਨੂੰ।
ਮਮਾ।
ਸੌਂ ਹੀ ਜਾਂਦਾ।
ਇਹ ਤਾਂ ਮਮਾ।
ਮੈਨੂੰ ਐਂ ਜਿਹਾ ਲੱਗਿਆ ਜਿਵੇਂ ਇਹਨੂੰ ਬੁਖਾਰ ਹੋਇਆ ਹੁੰਦਾ ਕੱਲ ਦਾ।
ਇਹ ਮਮਾ।
ਇੱਧਰ ਮੈਂ ਕਰ ਗਈ ਸੀਗੀ ਸਾਫ਼ ਸਫਾਈ ਸਲੇਬ ਦੀ, ਤਾਂ ਸੈਲਫ ਦੀ ਸਾਫ਼ ਸਫਾਈ ਕਰਤੀ ਸੀਗੀ ਮੈਂ ਤੇ ਗੈਸ ਵੀ ਸਾਫ਼ ਕਰ ਗਈ ਸੀਗੀ। ਮੈਂ ਕਿਹਾ ਰੋਟੀ ਰੂਟੀ ਬਣਾਉਂਗੀ ਹੁਣ। ਤੇ ਇੱਧਰ ਭਾਂਡਿਆਂ ਦਾ ਬਾਜ਼ਾਰ ਲੱਗਿਆ ਪਿਆ ਮੇਰੇ ਵਾਸਤੇ। ਭਾਂਡੇ ਧੋਊਂਗੀ ਹੁਣ, ਭਾਂਡੇ ਧੋਣ ਲੱਗਦੀ ਆਂਗੀ। ਫਰਿੱਜ ਪਹਿਲਾਂ ਅਸੀਂ ਦੂਜੀ ਸਾਈਡ ਲਾਤਾ ਸੀ, ਹੁਣ ਇੱਥੇ ਲਾ ਲਿਆ ਰਸੋਈ 'ਚ।
ਮਮਾ।
ਹਾਂ। ਇੱਥੇ ਲਾ ਲਿਆ ਹੁਣ ਇਹ। ਤੇ ਅੱਜ ਮੈਂ ਆ ਕਰ ਰਹੀ ਹਾਂਗੀ, ਮੰਗਾਏ ਆਹ ਪਕੌੜੀਆਂ ਮੰਗਾਈਆਂ ਅੱਜ ਮੈਂ, ਆਹ ਮੋਟੀਆਂ ਪਕੌੜੀਆਂ ਤੇ ਆਲੂ ਸੀਗੇ। ਇਹ ਹੁਣੀ ਦੁਕਾਨ ਤੇ ਜਾ ਕੇ ਆਏ ਸੀ, ਨਹੀਂ ਤਾਂ ਮੈਂ ਸਬਜ਼ੀ ਸੁਬਜ਼ੀ ਸਦੀਆਂ ਬਣਾ ਦਿੰਦੀ ਹੁੰਦੀ ਜਲਦੀ ਉੱਠ ਕੇ। ਤੇ ਹੋਰ ਸਬਜ਼ੀਆਂ ਤੋਂ ਦਿਲ ਅੱਕ ਗਿਆ ਹੁਣ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੋਟੇ ਪਕੌੜੇ ਨਾ ਲੈ ਕੇ ਆਇਓ, ਆਹ ਪਕੌੜੀਆਂ ਲੈ ਆਇਓ ਤੇ ਇਹਨਾਂ ਦੀ ਸਬਜ਼ੀ ਬਣਾ ਲਾਂਗੇ ਆਪਾਂ ਆਲੂ ਪਕੌੜੀਆਂ ਦੀ। ਬਹੁਤ ਵਧੀਆ ਬਣਦੀ ਹੈ ਸਬਜ਼ੀ ਇਹਨਾਂ ਦੀ। ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਤੇ ਹੁਣ ਆਪਾਂ ਲਾਉਨੇ ਆ ਆਪਦੀ ਡਿਊਟੀ ਭਾਂਡਿਆਂ ਤੇ, ਤੇ ਫਿਰ ਬਣਾਵਾਂਗੇ ਰੋਟੀ ਸਬਜ਼ੀ। ਮਿਲਦੇ ਆ ਤੁਹਾਨੂੰ ਅੱਗੇ ਬਲੌਗ 'ਚ। ਇੱਧਰ ਆਪਣਾ ਖਾਣਾ ਬਣ ਕੇ ਰੈਡੀ ਹੋ ਗਿਆ ਜੀ। ਰੋਟੀ ਵੀ ਬਣਾ ਲਈ ਆਪਾਂ ਨੇ ਤੇ ਸਬਜ਼ੀ ਵੀ ਬਣ ਗਈ ਆਪਣੀ। ਅੱਜ ਬਣਾਈ ਸੀਗੀ ਆਲੂ ਪਕੌੜੀਆਂ ਦੀ ਸਬਜ਼ੀ। ਤੇ ਇੱਧਰ ਚਾਹ ਵੀ ਕਰ ਲਈ ਤਿਆਰ ਨਾਲ ਹੀ ਦੂਜੀ ਵਾਰ ਦੀ। ਤੇ ਇੱਧਰ ਰੋਟੀ ਬਣਾਈ ਪਈ ਹੈਗੀ। ਤੇ ਇੱਧਰ ਬਣਾਈ ਆਪਾਂ ਆਲੂ ਪਕੌੜੀਆਂ ਦੀ ਸਬਜ਼ੀ, ਬਰੀਕ ਪਕੌੜੀਆਂ ਦੀ। ਤੇ ਅੱਜ ਮੈਂ ਪਕੌੜੇ ਮੰਗਾਏ ਨੇ, ਮੈਂ ਕਿਹਾ ਚੱਲ ਅੱਜ ਪਕੌੜੀਆਂ ਦੀ ਬਣਾਉਣੇ ਆ ਸਬਜ਼ੀ। ਤੇ ਇੱਧਰ ਫਤਿਹ ਸਿੰਘ ਮਸਤੀ ਕਰਦਾ ਫਿਰਦਾ, ਵੇਖੋ ਕਿੱਥੇ ਵੜਿਆ ਬੈਠਾ।
ਤੇ ਇੱਧਰ ਇਹ ਪੱਟਣ ਲੱਗ ਗਏ ਹੁਣ ਭਿੰਡੀਆਂ ਵਗੈਰਾ ਸਾਰੀਆਂ ਪੱਟ ਦੇਣਗੇ ਤੇ ਫਿਰ ਸਰਦੀਆਂ ਵਾਲੀ ਸਬਜ਼ੀ ਦੀ ਤਿਆਰੀ ਹੋ ਜੂਗੀ। ਇਹ ਹੁਣ ਪੱਟ ਰਹੇ ਆ ਸਾਰੀਆਂ ਆਹ ਭਿੰਡੀਆਂ ਭੁੰਡੀਆਂ। ਇੱਧਰ ਨਾ ਫਤਿਹ ਦੇ ਪਾਪਾ ਨੇ ਪੱਟ ਕੇ ਉਹ ਧਰਤੀਆਂ ਤੋਰੀਆਂ ਦੀਆਂ ਬੱਲਾਂ ਤੇ ਭਿੰਡੀਆਂ ਦੀਆਂ। ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਚੱਲ ਤੋਰੀਆਂ ਛੋਟੀਆਂ ਛੋਟੀਆਂ ਲੱਗੀਆਂ ਹੋਈਆਂ ਸੀ, ਮੈਂ ਕਿਹਾ ਇੱਕ ਵਾਰੀ ਹੋਰ ਤੋੜ ਕੇ ਨਾ ਵੀ ਫੇਰ ਪੱਟ ਦਾਂਗੇ ਇਹਨਾਂ ਨੂੰ। ਤੇ ਇਹਨਾਂ ਨੇ ਪੱਟ ਹੀ ਦਿੱਤੀਆਂ, ਉਹ ਰੱਖਤੀਆਂ ਕੰਧ ਤੇ। ਤੇ ਆ ਬਸ ਕੱਲੇ ਮਿਰਚਾਂ ਦੇ ਬੂਝੇ ਰਹਿ ਗਏ ਹੁਣ, 5-6 ਬੂਝੇ ਆ ਮਿਰਚਾਂ ਦੇ। ਤੇ ਹੁਣ ਬਸ ਉਹਦੀ ਤਿਆਰੀ ਕਰਨੀ ਹੈ ਸਰਦੀਆਂ ਵਾਲੀਆਂ ਸਬਜ਼ੀਆਂ ਦੀ। ਸਾਰਾ ਵਿਹਲਾ ਕਰ ਲਿਆ ਇੱਧਰ ਤੇ ਇੱਧਰ ਵੀ ਸਾਰਾ ਆਹ ਕੰਧ ਦੇ ਨਾਲ ਨਾਲ ਧੁਰ ਤੱਕ, ਉਹ ਤੱਕ ਵਿਹਲਾ ਕਰਿਆ ਹੋਇਆ ਸਾਰਾ ਕਿਆਰੀਆਂ। ਤੇ ਇੱਥੇ ਵੀ ਹੁਣ ਸਰਦੀਆਂ ਵਾਲੀਆਂ ਸਬਜ਼ੀਆਂ ਲਾ ਦਾਂਗੇ। ਤੇ ਫਤਿਹ ਦੇ ਪਾਪਾ ਗਏ ਹੋਏ ਆ ਬੀ ਲੈਣ ਸਬਜ਼ੀਆਂ ਦੇ, ਸਰਦੀਆਂ ਵਾਲੀਆਂ ਦੇ।